ਹਾਂ, ਮੈਂ ਮੰਨਦੀ ਆ ਵੀ ਭਈਏ ਦਾ ਕੋਈ ਕਸੂਰ ਨਹੀਂ ਆ ਉਹ ਬੱਚੇ ਨੂੰ ਮਾਰਨ ਦੇ ਵਿੱਚ। ਆਪਣੀ ਧੀ ਤੱਕ ਨਹੀਂ ਛੱਡੀ ਹੈਗੀ। ਹੈਵਾਨੀਅਤ ਜਦੋਂ ਬੰਦੇ ਦੇ ਉੱਤੇ ਹਾਵੀ ਹੋ ਜਾਂਦੀ ਹੈ ਨਾ, ਉਦੋਂ ਨਹੀਂ ਪਤਾ ਲੱਗਦਾ ਵੀ ਉਹਨੂੰ ਉਸੇ ਤਰ੍ਹਾਂ ਹੀ ਉੱਥੇ ਲਿਆ ਕੇ ਚੁਰਾਹੇ ਦੇ ਵਿੱਚ ਪਹਿਲਾਂ ਉਹਨੂੰ ਨੰਗਾ ਕਰੋ ਤੇ ਫਿਰ ਉਹਨੂੰ ਮਾਰੋ ਛਿੱਤਰ ਤੇ ਫਿਰ ਉਹਨੂੰ ਮਾਰੋ ਗੋਲੀ। ਕੁਛ ਇਹਦੇ ਨਾਲ ਹੋਣਾ, ਕਿਉਂਕਿ ਜੈਸੀ ਕਰਨੀ ਵੈਸੀ ਭਰਨੀ ਹੁੰਦੀ ਆ। ਇਹੀ ਉਹੀ ਕੁੱਤੇ ਦੀ ਮੌਤ ਉੱਥੇ ਜਾ ਕੇ ਮਰੂਗਾ ਇਹ। ਤੁਸੀਂ ਇੱਥੇ ਵੱਡੇ ਵੱਡੇ ਜਿਹੜੇ ਕਮੈਂਟ ਚੇਪਣ ਆ ਜਾਂਦੇ ਹੋ ਵੀ ਫਲਾਨੀ ਕੁੜੀ ਨੂੰ ਤਾਂ ਮਾਰਿਆ ਗਿਆ ਜੀ, ਉਹ ਨੰਗੇਜ ਵਿਖਾਉਂਦੀ ਸੀਗੀ, ਚਾਹੇ ਢੀਂਗੜੀ ਕੁੜੀ ਦੇ ਨਾਲ ਬਲਾਤਕਾਰ ਤਾਂ ਹੋਇਆ ਜੀ, ਉਹ ਅੱਧੇ ਅੱਧੇ ਕੱਪੜੇ ਪਾਉਂਦੀ ਸੀ। ਹੁਣ ਦਰੀ ਘਰਾਂ ਦੇ ਵਿੱਚ ਸ਼ੋਸ਼ਣ ਹੋ ਰਿਹਾ, ਬੱਚਿਆਂ ਦੇ ਨਾਲ ਹੋ ਰਿਹਾ, ਜਨਾਨੀਆਂ ਦੇ ਨਾਲ ਹੋ ਰਿਹਾ, ਉਹਨਾਂ ਦੇ ਤਸ਼ੱਦਦ ਹੋ ਰਹੇ ਨੇ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਵੇਂ ਕਿ ਬਹੁਤ ਹੀ ਇੱਕ ਦੁੱਖ ਭਰੀ ਘਟਨਾ ਤੇ ਆਪਾਂ ਬਣਾਉਣ ਜਾ ਰਹੇ ਹਾਂ, ਕਿਉਂਕਿ ਜਿਵੇਂ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਇਹ ਖਬਰ ਵਾਇਰਲ ਹੋ ਰਹੀ ਆ, ਜਿਹੜੀ ਇਹ ਦੁੱਖ ਭਰੀ ਘਟਨਾ ਹੋਈ ਆ, ਜਿਵੇਂ ਕਿ ਹੁਸ਼ਿਆਰਪੁਰ ਤੋਂ ਇੱਕ ਬੱਚਾ ਜਿਹੜਾ ਕਿ ਇੱਕ ਭਈਏ ਨੇ ਚੁੱਕ ਕੇ ਤੇ ਸ਼ੋਸ਼ਣ ਕਰਕੇ ਕਤਲ ਕਰ ਦਿੱਤਾ। ਤੇ ਇਹ ਬਹੁਤ ਮੰਦਭਾਗੀ ਜਿਹੜੀ ਘਟਨਾ ਵਾ ਹੋਈ ਆ, ਉਹਨਾਂ ਮਾਪਿਆਂ ਦੇ ਨਾਲ ਤੇ ਹੋਈ ਹੋਈ ਆ, ਉਹਨਾਂ ਨੂੰ ਤਾਂ ਦੁੱਖ ਹੈਗਾ ਹੀ ਹੈਗਾ ਵਾ, ਸਾਰੇ ਪੂਰੇ ਪੰਜਾਬ ਨੂੰ, ਪੂਰੇ ਇੰਡੀਆ ਨੂੰ ਇੱਕ ਹਿਸਾਬ ਦਾ ਉਸ ਖਬਰ ਨੇ ਐ ਝੰਜੋੜ ਕੇ ਰੱਖ ਦਿੱਤਾ ਵਾ। ਪਰ ਆਪਾਂ ਇੱਥੇ ਫਿਰ ਵੀ ਮੰਨਦੇ ਆ ਕਿ ਉਸ ਭਈਏ ਦੀ ਗਲਤੀ ਨਹੀਂ ਆ। ਹੁਣ ਤੁਸੀਂ ਸਾਰੇ ਜਿਹੜੇ ਬਹੁਤ ਜ਼ਿਆਦਾ ਸਿਆਣੇ ਬੈਠੇ ਹੋ ਨਾ, ਉਹ ਤੁਸੀਂ ਛੇਤੀ ਛੇਤੀ ਪਹਿਲਾਂ ਕਮੈਂਟ ਚੇਪਣ ਆ ਜਾਣਗੇ ਕਿ ਮੈਡਮ ਜੀ, ਇਹ ਤੁਸੀਂ ਕੀ ਬੋਲੀ ਜਾਂਦੇ ਹੋ, ਤੁਹਾਨੂੰ ਅਕਲ ਨਹੀਂ ਹੈਗੀ, ਤੁਸੀਂ ਇਹ ਕਹਿ ਰਹੇ ਹੋ ਤੁਹਾਨੂੰ ਦੁੱਖ ਨਹੀਂ ਹੈਗਾ। ਮੈਨੂੰ ਬਹੁਤ ਜ਼ਿਆਦਾ ਦੁੱਖ ਆ, ਕਿਉਂਕਿ ਜਿਹਦੇ ਘਰੇ ਵੀ ਬੱਚੇ ਹੈਗੇ ਆ ਨਾ, ਉਹਨੂੰ ਦੁੱਖ ਆ, ਜਿਹਦੇ ਨਹੀਂ ਬੱਚੇ ਤਾਂ ਵੀ ਉਹਨਾਂ ਨੂੰ ਵੀ ਬਹੁਤ ਦੁੱਖ ਆ। ਤੁਸੀਂ ਵੇਖਿਆ ਹੋਊਗਾ YouTube ਦੇ ਉੱਤੇ ਕਿ ਮੀਡੀਆ ਵੀ, ਪੁਲਿਸ ਵਾਲੇ ਵੀ, ਸਾਰੇ ਉਸ ਬੱਚੇ ਨੂੰ ਦੇਖ ਕੇ ਬਹੁਤ ਰੋਏ ਆ, ਜੋ ਉਹਦੀ ਹਾਲਤ ਹੋਈ ਆ, ਜੋ ਉਹਦੇ ਨਾਲ ਉਸ ਦਰਿੰਦੇ ਨੇ ਕੀਤਾ। ਆਪਾਂ ਇੱਥੇ ਤਾਂ ਕਹਿ ਰਹੇ ਹਾਂ ਵੀ ਉਹਦਾ ਕੋਈ ਕਸੂਰ ਨਹੀਂ ਆ। ਉਹ ਇੱਥੋਂ ਪੰਜਾਬ ਦਾ ਵਸਨੀਕ ਤਾਂ ਨਹੀਂ ਸੀਗਾ, ਇੱਥੇ ਤਾਂ ਨਹੀਂ ਸੀ ਉਹਦਾ ਜਨਮ ਹੋਇਆ, ਉਹ ਇੱਥੇ ਆਇਆ ਵਾ। ਉਹ ਆਇਆ ਇੱਥੇ ਕਿਵੇਂ ਆ? ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ 7 ਸਾਲ ਪਹਿਲਾਂ ਉਸ ਬੰਦੇ ਨੂੰ ਇਸੇ ਹੀ ਕੇਸ ਦੇ ਵਿੱਚ ਪਹਿਲਾਂ ਵੀ ਸਜ਼ਾ ਹੋਈ ਸੀ। ਫਿਰ ਇਹੋ ਜਿਹੇ ਦਰਿੰਦੇ ਨੂੰ ਇਹ ਬੱਚਿਆਂ ਵਾਲੇ ਸਮਾਜ ਦੇ ਵਿੱਚ ਖੁੱਲ੍ਹਾ ਕਿਉਂ ਛੱਡਿਆ ਗਿਆ? ਉਸ ਨੂੰ ਰਿਹਾਅ ਕਿਵੇਂ ਕੀਤਾ ਗਿਆ ਵਾ? ਉਸ ਨੂੰ ਉਦੋਂ ਕਿਉਂ ਨਹੀਂ ਕੋਈ ਕਰੜੀ ਸਜ਼ਾ ਦਿੱਤੀ ਗਈ? ਚਾਹੇ ਸਾਰੀ ਉਮਰ ਦੀ ਉਹਨੂੰ ਕੈਦ ਕਿਉਂ ਨਹੀਂ ਦਿੱਤੀ ਗਈ? ਉਹਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ? ਇਹ ਸਾਰੀਆਂ ਸਰਕਾਰਾਂ ਦੀ ਚਾਲ ਹੁੰਦੀ ਆ। ਜਿੱਥੋਂ ਤੱਕ ਤੁਹਾਨੂੰ ਵੀ, ਤੁਸੀਂ ਵੀ ਪੜ੍ਹੇ ਲਿਖੇ ਹੋ, ਆਪਾਂ ਨੂੰ ਪਤਾ ਕਾਨੂੰਨ ਦਾ ਵੀ ਜਦੋਂ ਕਿਸੇ ਬੱਚੇ ਦੇ ਨਾਲ ਇਹੋ ਜਿਹੀ ਹਰਕਤ ਕੀਤੀ ਜਾਂਦੀ ਹੈ, ਕਿਸੇ ਬੱਚੀ ਦੇ ਨਾਲ ਇਦਾਂ ਸ਼ੋਸ਼ਣ ਕਰਕੇ ਚਾਹੇ ਉਹਦਾ ਕਤਲ ਕੀਤਾ ਜਾਂਦਾ, ਉਸ ਬੰਦੇ ਨੂੰ ਸਾਰੀ ਉਮਰ ਹੀ ਕੈਦ ਹੁੰਦੀ ਆ। ਫਿਰ ਉਹ ਬੰਦਾ ਰਿਹਾਅ ਕਿਵੇਂ ਹੋ ਗਿਆ? ਫਿਰ ਕਤਲ ਵਾਲਾ ਜਿਹੜਾ ਵਾ ਨਾ, ਜਿਵੇਂ ਆਮ ਨਾਰਮਲ ਕਿਸੇ ਦੀ ਲੜਾਈ ਝਗੜਾ ਹੋ ਗਿਆ ਤੇ ਕਤਲ ਹੋ ਗਿਆ ਤੇ ਉਹ 10 ਸਾਲ ਬਾਅਦ ਵਾਪਸ ਆ ਸਕਦਾ, ਪਰ ਇਹੋ ਜਿਹੇ ਬੰਦੇ ਦੀ ਰਿਹਾਈ ਨਹੀਂ ਹੈਗੀ। ਇਹ ਤੁਸੀਂ ਆਪਣਾ ਜਿਨ੍ਹਾਂ ਨੇ ਅਦਾਲਤਾਂ ਦੇ ਵਿੱਚ ਪੜ੍ਹਿਆ ਹੋਊਗਾ, ਚਾਹੇ ਜਿਨ੍ਹਾਂ ਨੇ ਇਸ ਚੀਜ਼ ਤੇ ਟਿੱਪਣੀ ਕਰਨੀ ਆ ਨਾ, ਉਹ ਤੁਸੀਂ ਜਾ ਕੇ ਸਰਚ ਕਰਕੇ ਪੜ੍ਹ ਸਕਦੇ ਹੋ ਕਿ ਇਸ ਕੇਸ ਦੀ ਜਿਹੜੀ ਆ ਉਹ ਸਜ਼ਾ ਚਾਹੇ ਮਾਫੀ ਕੋਈ ਨਹੀਂ ਹੁੰਦੀ, ਇਸ ਚੀਜ਼ ਦੀ ਸਾਰੀ ਉਮਰ ਦੀ ਕੈਦ ਹੁੰਦੀ ਆ। ਫਿਰ ਵੀ ਉਹ ਬੰਦਾ ਇਹੋ ਜਿਹੇ ਸਮਾਜ ਦੇ ਵਿੱਚ ਛੱਡਿਆ ਗਿਆ ਜਿੱਥੇ ਛੋਟੇ ਛੋਟੇ ਬੱਚੇ ਰਹਿੰਦੇ ਨੇ। ਫਿਰ ਉਹ ਇੱਥੇ ਪੰਜਾਬ ਚ ਆਉਂਦਾ, ਲੀਗਲ ਜਿਹੜੇ ਨੇ ਉਹ ਇੱਧਰ ਪੰਜਾਬ ਦੇ ਵਿੱਚ, ਪੰਜਾਬ ਤੇ ਇੱਕ ਸ਼ਾਮਲਾਟ ਬਣਿਆ ਹੋਇਆ, ਜਿਵੇਂ ਸ਼ਾਮਲਾਟ ਹੁੰਦਾ ਨਾ ਵੀ ਉੱਥੇ ਜਿਹੜਾ ਮਰਜ਼ੀ ਕੋਈ ਆ ਕੇ ਰਹਿ ਸਕਦਾ ਵਾ, ਹੁਣ ਤੁਸੀਂ ਬਾਹਰਲੀਆਂ ਕੰਟਰੀਆਂ 'ਚ ਜਾਓ, ਕਿਤੇ ਵੀ ਜਾਓ, ਨੇਪਾਲ ਵਗੈਰਾ 'ਚ ਜਾਓ, ਤੁਹਾਡੀ ਤਾਂ ਵੀ ਪੁੱਛਗਿੱਛ ਹੁੰਦੀ ਆ। ਪਰ ਇੱਧਰ ਜਦੋਂ ਪੰਜਾਬ ਦੇ ਵਿੱਚ ਕਿਸੇ ਨੇ ਆਉਣਾ, ਕੋਈ ਪੁੱਛਗਿੱਛ ਨਹੀਂ ਆ, ਭਰ ਭਰ ਗੱਡੀਆਂ ਸਾਰੇ ਭਈਏ ਇੱਧਰ ਆ ਰਹੇ। ਹੁਣ ਆਪਾਂ ਭਰ ਭਰ ਗੱਡੀਆਂ ਭਈਏ ਉੱਧਰ ਕੱਢ ਰਹੇ ਆ। ਇਹ ਗੱਲ ਪਹਿਲਾਂ ਆਪਾਂ ਕਿਉਂ ਨਹੀਂ ਸੋਚਦੇ ਹੈਗੇ? ਫਿਰ ਦੂਜੀ ਗੱਲ, ਇੱਥੇ ਸਾਡੀ ਆਪਣੀ ਸਮਾਜ ਦੀ ਵੀ ਗਲਤੀ ਆ। ਸਮਾਜ ਦੀ ਗਲਤੀ ਹੈ ਕਿ ਪਹਿਲਾਂ ਇੱਕ ਪਿੰਡ ਦੀ ਕਿਸੇ ਦੀ ਧੀ ਹੁੰਦੀ ਸੀ ਨਾ, ਲਾਗਲੇ ਚੌਂ ਪਿੰਡਾਂ ਨੂੰ ਪਤਾ ਹੁੰਦਾ ਸੀ ਕਿ ਫਲਾਣੇ ਸਿੰਘ ਦੀ ਧੀ ਆ। ਜੇ ਕੋਈ ਉਹਦੇ ਨਾਲ ਕੋਈ ਅਬੀ ਨਬੀ ਹੁੰਦੀ ਸੀਗੀ, ਚਾਹੇ ਕੋਈ ਉਹਦੇ ਨਾਲ ਕੋਈ ਇਹੋ ਜਿਹੀ ਘਟਨਾ ਹੁੰਦੀ ਸੀ, ਤੇ ਉਹਨਾਂ ਨੂੰ ਪਹਿਲਾਂ ਪਤਾ ਹੁੰਦਾ ਸੀ ਵੀ ਇਹਦੇ ਘਰ ਦੇ ਨਹੀਂ ਹੈਗੇ, ਚਾਹੇ ਉਹਦੀ ਰਾਖੀ ਜ਼ਰੂਰ ਰੱਖਦੇ ਹੁੰਦੇ ਸੀਗੇ। ਇੰਨੀ ਸੰਗ ਸ਼ਰਮ ਹੁੰਦੀ ਸੀ ਵੀ ਸਾਡੇ ਲਾਗਲੇ ਪਿੰਡ ਦੀ ਧੀ ਆ। ਅੱਜ ਕੱਲ੍ਹ ਤੁਸੀਂ ਗੁਆਂਢੀਆਂ ਨੂੰ ਗੁਆਂਢੀਆਂ ਨੂੰ ਪੁੱਛ ਲਓ ਵੀ ਇਹਨਾਂ ਦਾ ਕੁਛ ਕੋਈ ਵੀ ਕੋਈ ਲੈਣਾ ਦੇਣਾ ਨਹੀਂ। ਲੋਕੀ ਕਹਿ ਦਿੰਦੇ ਆ ਜੀ ਨਵਾਂ ਰਿਵਾਜ ਆ, ਅਸੀਂ ਇੰਟਰਫੇਅਰ ਨਹੀਂ ਕਰਦੇ ਕਿਸੇ ਦੇ ਵਿੱਚ। ਦੇਖੋ, ਜੇਕਰ ਤੁਸੀਂ ਅੱਜ ਉਹਨਾਂ ਦੇ ਬੱਚਿਆਂ ਤੇ ਧਿਆਨ ਰੱਖਦੇ ਹੋ, ਤੁਸੀਂ ਉਹਨਾਂ ਦੀ ਘਟਨਾ ਤੋਂ, ਕਿਸੇ ਚੀਜ਼ ਤੋਂ ਬਚਾਉਂਦੇ ਹੋ ਉਹਨਾਂ ਨੂੰ, ਕੱਲ੍ਹ ਨੂੰ ਉਹ ਤੁਹਾਡੇ ਬੱਚਿਆਂ ਨੂੰ ਬਚਾ ਸਕਦੇ ਹੋ। ਹੁਣ 2 ਘੰਟੇ ਉਹ ਸ਼ਹਿਰ ਦੇ ਵਿੱਚ ਲੈ ਕੇ ਬੱਚੇ ਨੂੰ ਘੁੰਮਦਾ ਰਿਹਾ, ਕੀ ਕਿਸੇ ਨੂੰ ਨਹੀਂ ਪਤਾ ਲੱਗਾ ਕਿ ਇਹ ਇਹਦਾ ਬੱਚਾ ਨਹੀਂ ਹੈਗਾ? ਚਾਹੇ ਕੋਈ ਇਹੋ ਜਿਹਾ ਕੋਈ ਇਨਸਾਨ ਨਹੀਂ ਜਿਹਨੇ ਉਸ ਮੁਹੱਲੇ 'ਚ ਉਹਨੂੰ ਬੱਚੇ ਨੂੰ ਖੇਡਦਾ ਦੇਖਿਆ ਹੋਵੇ। ਬਾਕੀ ਇਹ ਜਿਹੜੀ ਘਟਨਾ ਹੋਈ ਆ, ਇਹਦੇ ਵਿੱਚ ਸਰਕਾਰ ਦਾ ਵੀ ਬਹੁਤ ਰੋਲ ਆ। ਜੇ ਸਰਕਾਰ ਇਹੋ ਜਿਹਾ ਮੁੱਦਾ ਚੁੱਕੇ, ਜਿਵੇਂ ਕਿ ਦੁਬਈ ਵਰਗੇ ਸ਼ਹਿਰਾਂ ਦੇ ਵਿੱਚ ਬਣਿਆ ਹੋਇਆ ਵਾ, ਵੀ ਜੇ ਕਿਸੇ ਨੇ ਇਹੋ ਜਿਹਾ ਕੋਈ ਕੰਮ ਕੀਤਾ ਤੇ ਉਹਨੂੰ ਥਾਂਏ ਗੋਲੀ ਮਾਰਨੀ ਚਾਹੀਦੀ ਹੈ, ਤਾਂ ਕਿ ਇਹ ਜਿਹੜਾ ਅੱਗੇ ਕੋਈ ਕਰਨ ਦੀ ਕਿਸੇ ਦੀ ਹਿੰਮਤ ਨਾ ਹੋਵੇ, ਬਾਹਰ ਚੁਰਾਹੇ 'ਚ ਖੜ ਕੇ ਉਹਨੂੰ ਫਾਂਸੀ ਦਿਓ। ਆਪਣੀ ਸਰਕਾਰਾਂ ਇਹੋ ਜਿਹਾ ਕੁਛ ਨਹੀਂ ਕਰਦੀਆਂ, ਉਹਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕਰਦੀਆਂ ਸਿਰਫ ਆਪਣੀ ਵੋਟਾਂ ਵਾਸਤੇ। ਬਾਕੀ ਇਸ ਚੀਜ਼ ਦਾ ਜਿਹੜਾ ਵਾ ਨਾ, ਉਹ ਆਮ ਜਨਤਾ ਨੂੰ ਜ਼ਿਆਦਾ ਰੋਸ ਆ। ਜਿਸ ਬੰਦੇ ਨੇ ਇਹਨੂੰ ਫੜਿਆ ਸੀਗਾ, ਪੁਲਿਸ ਮੁਲਾਜ਼ਮ ਆ ਜਿਹੜਾ ਵੱਡਾ, ਉਹਨਾਂ ਦੀ ਵੀ ਉੱਥੇ ਖਬਰ ਆ ਰਹੀ ਸੀ ਫੇਸਬੁੱਕ ਤੇ, ਤੁਸੀਂ ਵੇਖਿਆ ਹੋਊਗਾ ਵੀ ਉਹਨਾਂ ਦੀ ਵਾਈਫ ਉਹਨਾਂ ਨੂੰ ਕਹਿ ਰਹੀ ਕਿ ਉਹਨੂੰ ਬੰਦੇ ਨੂੰ ਤੁਸੀਂ ਫੜਿਆ ਕਿਉਂ, ਉਹਨੂੰ ਮਾਰ ਕਿਉਂ ਨਹੀਂ ਦਿੱਤਾ ਉਸ ਵੇਲੇ? ਕਿਉਂਕਿ ਆਮ ਜਨਤਾ ਦੇ ਮਨਾਂ ਦੇ ਵਿੱਚ ਬਹੁਤ ਰੋਸ ਆ। ਹੁਣ ਤੁਸੀਂ ਇੱਥੇ ਵੱਡੇ ਵੱਡੇ ਜਿਹੜੇ ਕਮੈਂਟ ਚੇਪਣ ਆ ਜਾਂਦੇ ਹੋ ਵੀ ਫਲਾਨੀ ਕੁੜੀ ਨੂੰ ਤਾਂ ਮਾਰਿਆ ਗਿਆ ਜੀ, ਉਹ ਨੰਗੇਜ ਵਿਖਾਉਂਦੀ ਸੀਗੀ, ਚਾਹੇ ਢੀਂਗੜੀ ਕੁੜੀ ਦੇ ਨਾਲ ਬਲਾਤਕਾਰ ਤਾਂ ਹੋਇਆ ਜੀ, ਉਹ ਅੱਧੇ ਅੱਧੇ ਕੱਪੜੇ ਪਾਉਂਦੀ ਸੀ। ਹੁਣ ਇਹ ਦੱਸੋ, ਇਹ ਭੋਰਾ ਜਿੰਨਾ ਜਵਾਕ ਆ, 5 ਸਾਲਾਂ ਦਾ ਜਵਾਕ ਆ, ਇਹ ਕੀ ਅੱਧੇ ਅੱਧੇ ਕੱਪੜੇ ਪਾਉਂਦਾ ਸੀ? ਕੀ ਇਹ ਨੰਗੇਜ ਵਿਖਾਉਂਦਾ ਸੀਗਾ? ਵੀ ਜਿਹੜਾ ਜਦੋਂ ਕੋਈ ਬੰਦੇ ਨੇ ਜਾਨਵਰ ਬਣ ਜਾਣਾ ਨਾ, ਉਦੋਂ ਕੋਈ ਪਤਾ ਨਹੀਂ ਉਹਦੇ ਅੱਗੇ ਵੀ ਕੁੜੀ ਆ, ਉਹਦੇ ਅੱਗੇ ਕੋਈ ਮੁੰਡਾ ਵਾ, ਚਾਹੇ ਉਹਦੇ ਅੱਗੇ ਕੋਈ ਜਾਨਵਰ ਆ। ਕਈ ਇਹੋ ਜਿਹੇ ਗੰਦੇ ਦਿਮਾਗ ਦੇ ਹੁੰਦੇ ਨੇ ਨਾ ਲੋਕ, ਉਹ ਜਾਨਵਰਾਂ ਤੱਕ ਨੂੰ ਨਹੀਂ ਛੱਡਦੇ। ਹੁਣ ਪਹਿਲਾਂ ਤਾਂ ਇਹ ਡਰ ਸੀਗਾ ਕਿ ਅਸੀਂ ਆਪਣੀਆਂ ਕੁੜੀਆਂ ਬਚਾਈਏ, ਤੇ ਪਰ ਅੱਜ ਕੱਲ੍ਹ ਇਹੋ ਜਿਹਾ ਮਾਹੌਲ ਬਣ ਚੁੱਕਿਆ ਕਿ ਸਾਨੂੰ ਆਪਣੇ ਮੁੰਡੇ ਵੀ ਬਚਾਉਣੇ ਪੈਣੇ ਇਹੋ ਜਿਹੇ ਜਾਨਵਰਾਂ ਤੋਂ, ਕਿਉਂਕਿ ਆਦਮੀ ਤਾਂ ਉਸ ਬੰਦੇ ਨੂੰ ਆਪਾਂ ਕਹਿ ਨਹੀਂ ਸਕਦੇ। ਉਹਦਾ ਚਿਹਰਾ ਦੇਖੋ ਤੁਸੀਂ, ਕਿਸੇ ਨੇ ਨਹੀਂ ਦੇਖਿਆ, ਤੁਸੀਂ ਸੋਸ਼ਲ ਮੀਡੀਆ ਤੇ ਦੇਖੋ, ਉਹਦੇ ਚਿਹਰੇ ਤੋਂ ਹੀ ਪਤਾ ਲੱਗਦਾ ਕਿ ਐਡਾ ਇਹ ਖੌਫਨਾਕ ਬੰਦਾ ਵਾ, ਚਾਹੇ ਐਡਾ ਇਹ ਹੈਵਾਨੀਅਤ ਭਰਿਆ ਇਹਦਾ ਜਿਹੜਾ ਚਿਹਰਾ ਦਿਖਦਾ ਵਾ ਨਾ, ਵੀ ਇਹ ਜ਼ਰੂਰ ਕੋਈ ਇਹੋ ਜਿਹੀ ਹੈਵਾਨੀਅਤ ਕਰੂਗਾ। ਫਿਰ ਜਿਹੜੇ ਬੰਦੇ ਇਹੋ ਜਿਹੇ ਬੰਦਿਆਂ ਨੂੰ ਰੱਖਦੇ ਨੇ ਇੱਧਰ ਘੱਟ ਪੈਸਿਆਂ ਤੇ ਵੀ ਹਾਂ ਅਸੀਂ ਰੱਖ ਲਈਏ, ਲੇਬਰ ਰੱਖਦੇ, ਉਹ ਕੀ ਪੁੱਛ-ਗਿੱਛ ਕਿਉਂ ਨਹੀਂ ਕਰਦੇ ਹੈਗੇ? ਜਦੋਂ ਆਪਣੇ ਇਹ ਦੇਸ਼ ਦੇ ਵਿੱਚ ਇਹ ਰੂਲ ਹੋਣਾ ਚਾਹੀਦਾ ਵੀ ਜਿਹਨੇ ਇੱਥੇ ਆਉਣਾ, ਉਹਦਾ ਸਾਰਾ ਬਾਇਓਡਾਟਾ ਜਿਹੜਾ ਪਤਾ ਹੋਣਾ ਚਾਹੀਦਾ। ਬਹੁਤ ਇਹੋ ਜਿਹੇ ਕੇਸ ਹੋਏ ਆ, ਪਰ ਫਿਰ ਵੀ ਆਪਾਂ ਕੀ ਕਰਦੇ ਆ, ਇੱਕ ਥੋੜੇ ਜਿਹੇ ਪੈਸੇ ਕਮਾਉਣ ਪਿੱਛੇ, ਹਜ਼ਾਰ ਹਜ਼ਾਰ ਰੁਪਈਏ ਪਿੱਛੇ ਆਪਾਂ ਭਈਆਂ ਨੂੰ ਸਾਰਿਆਂ ਨੂੰ ਉੱਥੇ ਕਮਰੇ ਦੇਈ ਜਾਂਦੇ। ਸਿਰਫ ਆਪਾਂ ਆਪਣਾ ਕੀ ਹੈ, ਟੀਨਾਂ ਪਾ ਪਾ ਕੇ ਕਮਰੇ ਬਣਾ ਦਿੱਤੇ ਆ ਵੀ ਅਸੀਂ ਪੈਸਾ ਆਪਦਾ ਕਮਾਈ ਜਾਈਏ। ਪਰ ਇਹ ਦੇਖੋ ਵੀ ਕੀ ਤੁਸੀਂ ਉਹ ਅੰਦਰ ਜਿਹੜਾ ਰੱਖਿਆ ਵਾ, ਉਹ ਭਈਆ ਦਿਮਾਗ ਕਿਹੋ ਜਿਹੇ ਖਰਾਬ ਹੋਣ ਲੱਗੇ, ਦਿਮਾਗ ਕਿਸੇ ਦਾ ਨਹੀਂ ਪਤਾ ਲੱਗਦਾ, ਨਾ ਪੰਜਾਬੀ ਦਾ ਨਾ ਕਿਸੇ ਭਈਏ ਦਾ, ਕਿਉਂਕਿ ਇਨਸਾਨ ਦੀ ਫਿਤਰਤ ਹੀ ਇਹੋ ਜਿਹੀ ਆ। ਕਈ ਇਹੋ ਜਿਹੇ ਵੀ ਪੰਜਾਬੀ ਹੈਗੇ ਆ, ਤੁਸੀਂ ਆਮ ਹੀ ਸੋਸ਼ਲ ਮੀਡੀਆ ਤੇ ਖਬਰਾਂ ਸੁਣੀਆਂ ਹੋਣਗੀਆਂ ਕਿ ਜਿਨ੍ਹਾਂ ਨੇ ਆਪਣੀ ਧੀ ਤੱਕ ਨਹੀਂ ਛੱਡੀ ਹੈਗੀ। ਹੈਵਾਨੀਅਤ ਜਦੋਂ ਬੰਦੇ ਦੇ ਉੱਤੇ ਹਾਵੀ ਹੋ ਜਾਂਦੀ ਹੈ ਨਾ, ਉਦੋਂ ਨਹੀਂ ਪਤਾ ਲੱਗਦਾ ਵੀ ਕੀ, ਪਰ ਫਿਰ ਵੀ ਸਾਨੂੰ ਇਸ ਚੀਜ਼ ਤੇ ਥੋੜਾ ਜਿਹਾ ਅਲਰਟ ਰਹਿਣਾ ਚਾਹੀਦਾ। ਜਿਹੜਾ ਅਸੀਂ ਬੰਦਾ ਆਪਣੇ ਘਰੇ ਰੱਖ ਰਹੇ ਹਾਂ, ਚਾਹੇ ਆਪਣੇ ਮੁਹੱਲੇ ਦੇ ਵਿੱਚ ਰੱਖ ਰਹੇ ਹਾਂ, ਕਿ ਉਹ ਬੰਦੇ ਦਾ ਬੈਕਗ੍ਰਾਉਂਡ ਕੋਈ ਇਹੋ ਜਿਹਾ ਤਾਂ ਨਹੀਂ, ਕਿਤੇ ਉਹਨੇ ਪਹਿਲਾਂ ਤਾਂ ਨਹੀਂ ਕੋਈ ਇਹੋ ਜਿਹਾ ਗੁਨਾਹ ਕੀਤਾ, ਕਿਉਂਕਿ ਇਹ ਜ਼ਿੰਮੇਵਾਰੀ ਸਾਡੀ ਬਣਦੀ ਆ। ਸਰਕਾਰ ਨੇ ਉੱਥੇ ਬਾਅਦ ਚ ਆਉਣਾ, ਪਹਿਲਾਂ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਸਾਡੇ ਮੁਹੱਲੇ 'ਚ, ਸਾਡੀ ਗਲੀ 'ਚ, ਸਾਡੇ ਗੁਆਂਢ ਜੇ ਕੋਈ ਰਹਿਣ ਆ ਰਿਹਾ ਵਾ, ਪ੍ਰਵਾਸੀ ਆ ਰਿਹਾ, ਤੇ ਉਹਦੀ ਅਸੀਂ ਪੁੱਛਗਿੱਛ ਸਾਰੀ ਕਰੀਏ, ਉਹਦੇ ਤੇ ਅਸੀਂ ਧਿਆਨ ਰੱਖੀਏ, ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੀਏ, ਤਾਂ ਕਿ ਇਹੋ ਜਿਹੀ ਘਟਨਾ ਦੁਬਾਰਾ ਕਿਤੇ ਨਾ ਹੋ ਸਕੇ। ਬਾਕੀ ਸਰਕਾਰ ਨੇ ਇੱਥੇ ਕੁਝ ਨਹੀਂ ਕਰਨਾ ਜੀ, ਸਾਨੂੰ ਆਪਣਾ ਸਮਾਜ ਆਪ ਹੀ ਸੁਧਾਰਨਾ ਪੈਣਾ ਵਾ। ਸਾਨੂੰ ਜਿਹੜੀਆਂ ਆਦਤਾਂ ਆਪਾਂ ਇਹੋ ਜਿਹੀਆਂ ਪਾਈਆਂ ਵੀ ਅਸੀਂ ਕਿਸੇ ਦਾ ਬੱਚੇ ਦੇ ਨਾਲ ਜੇ ਕੋਈ ਗਲਤ ਹੁੰਦਾ ਦੇਖ ਕੇ ਅਸੀਂ ਚੁੱਪ ਕਰ ਜਾਣਾ, ਚਾਹੇ ਕਿਸੇ ਧੀ ਭੈਣ ਦੇ ਨਾਲ ਗਲਤ ਹੋ ਰਿਹਾ ਤੇ ਅਸੀਂ ਉਹਦਾ ਧਿਆਨ ਨਹੀਂ ਦੇਣਾ। ਇਹ ਦੇਖੋ ਕਿ ਅੱਜ ਉਹ ਕਿਸੇ ਦੀ ਧੀ ਭੈਣ ਆ, ਅੱਜ ਉਹ ਕਿਸੇ ਦਾ ਬੱਚਾ, ਕੱਲ ਨੂੰ ਰੱਬ ਨਾ ਕਰੇ ਉਹ ਸਾਡਾ ਬੱਚਾ ਵੀ ਹੋ ਸਕਦਾ। ਫਿਰ ਅਸੀਂ ਕਿਹਨੂੰ ਆਵਾਜ਼ ਮਾਰਾਂਗੇ? ਜੇ ਅੱਜ ਅਸੀਂ ਕਿਸੇ ਦੀ ਹੈਲਪ ਕਰਾਂਗੇ ਤੇ ਕੋਈ ਸਾਡੀ ਹੈਲਪ ਕਰਨ ਆਊਗਾ। ਬਾਕੀ ਨਿਹੰਗ ਸਿੰਘਾਂ ਨੇ ਜਿਹੜਾ ਮੁੱਦਾ ਚੁੱਕਿਆ ਵਾ, ਆਪਾਂ ਉਸ ਬਾਰੇ ਨਹੀਂ ਕੁਝ ਕਹਿਣਾ ਚਾਹੁੰਦੇ ਕਿ ਉਹ ਸਹੀ ਨੇ ਕਿ ਗਲਤ ਨੇ। ਇਹਦੇ ਨਾਲ ਧੱਕਾ ਵੀ ਕਈ ਲੋਕ ਕਹਿ ਰਹੇ ਨੇ ਕਿ ਭਈਆਂ ਦੇ ਨਾਲ ਧੱਕਾ ਵੀ ਹੋ ਰਿਹਾ, ਪਰ ਜਿਨ੍ਹਾਂ ਦਾ ਦੇਖੋ ਬੱਚਾ ਮਰਿਆ ਵਾ, ਜਿਨ੍ਹਾਂ ਦੇ ਨਾਲ ਇਹੋ ਜਿਹੀਆਂ ਘਟਨਾਵਾਂ ਭਈਆਂ ਨੇ ਕੀਤੀਆਂ, ਉਹਨਾਂ ਵਾਸਤੇ ਤਾਂ ਸਾਰੇ ਜਿਹੜੇ ਹਊਆ ਬਣ ਗਏ ਹੋਣਗੇ। ਇਸ ਕਰਕੇ ਉਹਨਾਂ ਨੇ ਸਹੀ ਕੀਤਾ ਵਾ ਵੀ ਜਿਨ੍ਹਾਂ ਦਾ ਤਾਂ ਕੋਈ ਰਿਕਾਰਡ ਹੈਗਾ, ਉਹ ਤੁਸੀਂ ਇੱਥੇ ਰਹਿ ਸਕਦੇ ਹੋ, ਦੂਜੇ ਜਿਹੜੇ ਬੰਦੇ ਆ ਉਹ ਤੁਸੀਂ ਇੱਥੇ ਜਾ ਸਕਦੇ ਹੋ। ਬਹੁਤ ਵਧੀਆ ਵਾ ਇਹ ਜਿਹੜਾ ਉਹਨਾਂ ਨੇ ਸਟੈਪ ਚੁੱਕਿਆ। ਪਰ ਇੱਥੇ ਮੈਂ ਨਿਹੰਗ ਸਿੰਘਾਂ ਨੂੰ ਇਹ ਵੀ ਯਾਦ ਕਰਾਉਣਾ ਚਾਹੁੰਦੀ ਆ ਕਿ ਇਹ ਜਿਹੜੀ ਗੰਦਗੀ ਕੱਢ ਕੇ ਤੁਸੀਂ ਥੋੜਾ ਜਿਹਾ ਸਮਾਜ ਵੱਲ ਹੋਰ ਵੀ ਧਿਆਨ ਦਿਓ ਜੇ। ਇਹ ਮੇਰੀ ਹੱਥ ਜੋੜ ਕੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਆ, ਚਾਹੇ ਅੰਮ੍ਰਿਤਪਾਲ ਮਹਿਰੋਂ ਹੋਣ ਤੇ ਚਾਹੇ ਹੋਰ ਨਿਹੰਗ ਸਿੰਘ ਹੋਣ, ਕਿ ਜਦੋਂ ਜਿਹੜੀਆਂ ਧੀਆਂ ਵਾ ਕਿੰਨਾ ਕਿੰਨਾ ਚਿਰ ਵਿਆਹੀਆਂ ਜਾਂਦੀਆਂ ਤੇ ਬਾਅਦ ਦੇ ਵਿੱਚ ਸੱਸ ਸਹੁਰੇ ਉਹਨਾਂ ਨੂੰ ਅੱਗ ਲਾ ਕੇ ਸਾੜ ਦਿੰਦੇ ਨੇ, ਉਹ ਕਿਉਂ ਖੁੱਲੇ ਤੁਰੇ ਫਿਰਦੇ ਨੇ ਜੀ? ਉਹ ਵੀ ਸਮਾਜ ਜਿਹੜੀ ਗੰਦਗੀ ਭਰਿਆ ਹੀ ਆ, ਉੱਥੋਂ ਵੀ ਉਹਨਾਂ ਨੂੰ ਸਮਾਜ ਨੂੰ ਸਾਫ਼ ਕਰਨਾ ਚਾਹੀਦਾ ਵਾ। ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਜੇ ਕਿਸੇ ਦੇ ਨਾਲ ਗਲਤ ਹੋ ਰਿਹਾ ਨਾ ਤੇ ਉੱਥੇ ਤੁਸੀਂ ਉੱਥੇ ਜਾ ਕੇ ਮੁੱਦਾ ਚੱਕੋ, ਉਸ ਬੰਦੇ ਨੂੰ ਤੁਸੀਂ ਆਪ ਸੋਧਾ ਲਓ। ਜੇ ਸਰਕਾਰ ਤੇ ਬੈਠੇ ਰਹੇ, ਸਰਕਾਰ ਨੇ ਕੁਝ ਨਹੀਂ ਕਰਨਾ ਹੈਗਾ, ਕਿਉਂਕਿ ਸਰਕਾਰ ਜਿਹੜੀ ਉਹ ਆਪਣੀਆਂ ਵੋਟਾਂ ਹੀ ਇਕੱਠੀਆਂ ਕਰ ਰਹੀ ਹੈ। ਜੇ ਕਿਸੇ ਮਤਾ ਪਾਸ ਹੁੰਦਾ ਵਾ ਵੀ ਇੱਥੋਂ ਭਈਏ ਉਠਾਉਣੇ ਆ, ਤਾਂ ਉੱਥੇ ਕੋਈ ਲੀਡਰ ਆ ਜਾਂਦਾ ਜੀ, ਕਿਉਂਕਿ ਉਹਨੂੰ ਉਹਦੀਆਂ ਆਪਦਾ ਵੋਟਾਂ ਚਾਹੀਦੀਆਂ ਹੁੰਦੀਆਂ ਵਾ। ਜਿਹੜੇ ਇੱਧਰ ਜਿਨ੍ਹਾਂ ਨੇ ਆਪਣੇ ਰਿਕਾਰਡ ਬਣਾਏ, ਉਹਨਾਂ ਦੀ ਵੋਟਾਂ ਪੱਕੀਆਂ ਬਣੀਆਂ ਹੋਈਆਂ। ਸਿਰਫ ਸਰਕਾਰ, ਜਿਹੜੇ ਇਹ ਲੀਡਰ ਨੇ, ਇਹ ਆਪਣੀਆਂ ਰੋਟੀਆਂ ਸੇਕਦੇ ਨੇ, ਇਹਨਾਂ ਨੇ ਸਿਰਫ ਆਪਣੀਆਂ ਵੋਟਾਂ ਇਕੱਠੀਆਂ ਕਰਨੀਆਂ ਹੁੰਦੀਆਂ ਵਾ। ਜੇ ਸਮਾਜ ਨੂੰ ਆਪਾਂ ਸੁਧਾਰਨਾ ਨਾ, ਪਹਿਲਾਂ ਆਪਣਾ ਘਰ ਸੁਧਾਰਨਾ ਪੈਣਾ, ਆਪਣੀ ਧੀਆਂ, ਭੈਣਾਂ, ਨੂੰਹਾਂ ਨੂੰ ਇੱਜ਼ਤ ਦੇਣੀ ਪੈਣੀ ਆ, ਆਪਣੇ ਬੱਚਿਆਂ ਦੀ ਆਪ ਰਾਖੀ ਰੱਖਣੀ ਪੈਣੀ ਆ। ਫਿਰ ਦੂਜੀ ਗੱਲ ਆ, ਬਾਅਦ ਸਮਾਜ ਨੂੰ ਜੇ ਤੁਸੀਂ ਸੁਧਾਰਦੇ ਹੋ ਨਾ, ਤੇ ਪਹਿਲਾਂ ਆਪਣੀ ਨੀਤ ਸਾਫ਼ ਕਰਨੀ ਪੈਣੀ ਆ, ਕਿਉਂਕਿ ਅੱਜ ਕੱਲ੍ਹ ਤੇ ਗੁਆਂਢੀਆਂ ਦੀ ਕੁੜੀਆਂ ਦੇ ਉੱਤੇ ਹੀ ਅੱਖਾਂ ਰੱਖੀ ਜਾਂਦੇ। ਪਹਿਲਾਂ ਦੇਖੋ ਕਿੰਨੀ ਸੰਗ ਸ਼ਰਮ, ਜਿਵੇਂ ਆਪਾਂ ਤੁਹਾਨੂੰ ਦੱਸਿਆ ਹੈਗਾ ਸੀਗਾ ਵੀ ਕਿਸੇ ਦੀ ਧੀ ਭੈਣ ਆ ਨਾ ਤਾਂ ਸੰਗ ਹੁੰਦੀ ਸੀ ਵੀ ਇਹ ਫਲਾਣੇ ਦੀ ਧੀ ਆ। ਅੱਜ ਕੱਲ੍ਹ ਕਿਸੇ ਨੂੰ ਕੋਈ, ਜਿਹਦੀ ਭੈਣ ਆ ਨਾ ਉਹਨੂੰ ਸ਼ਰਮ ਆ, ਦੂਜੇ ਕਿਸੇ ਬੰਦੇ ਨੂੰ ਕੋਈ ਸ਼ਰਮ ਨਹੀਂ ਹੈਗੀ। ਅੱਜ ਤੋਂ ਥੋੜ੍ਹੀ ਦੇਰ ਪਹਿਲਾਂ ਨਾ ਅਸੀਂ ਜਿਵੇਂ ਬਲੇਰਾ ਹਿਮਾਚਲ ਘੁੰਮਣ ਗਏ ਸੀਗੇ ਤੇ ਉੱਥੇ ਆਪਾਂ ਇਹੋ ਜਿਹਾ ਮਾਹੌਲ ਦੇਖਿਆ ਸੀਗਾ, ਜਿਵੇਂ ਆਪਣੇ ਪੁਰਾਣੇ ਪਹਿਲਾਂ ਪਿੰਡਾਂ ਦੇ ਵਿੱਚ ਮਾਹੌਲ ਹੁੰਦਾ ਸੀ ਨਾ ਵੀ ਕੁੜੀਆਂ ਮੁੰਡੇ ਇਕੱਠੇ ਖੇਡਦੇ ਆ, ਕਿਉਂਕਿ ਉਹਨਾਂ ਦੀ ਅਜੇ ਨੀਤ ਸਾਫ਼ ਆ, ਉਹਨਾਂ ਦੀ ਕੋਈ ਵੀ ਇਹੋ ਜਿਹਾ ਦਿਮਾਗ ਦੇ ਵਿੱਚ ਨਹੀਂ ਭਰਿਆ ਆ ਜੋ ਆਪਣੇ ਇੱਧਰ ਪੰਜਾਬ 'ਚ ਵੀ ਭਰ ਚੁੱਕਿਆ ਵਾ, ਚਾਹੇ ਇੱਧਰ ਬਿਹਾਰ 'ਚ ਤੇ ਬਹੁਤ ਜ਼ਿਆਦਾ ਭਰਿਆ ਵਾ। ਉਹ ਇਸ ਕਰਕੇ ਤੇ ਇੱਕ ਤਾਂ ਅਨਪੜ੍ਹਤਾ ਵਾ, ਦੂਜੀ ਗੱਲ ਆ ਇੱਕੋ ਹੀ ਕੁੱਲੀ ਆ ਉਹਨਾਂ ਦੇ ਕੋਲ, ਉੱਥੇ ਹੀ ਬੱਚੇ ਨੇ, ਉੱਥੇ ਹੀ ਮਾਂ ਪਿਓ, ਉਹੀ ਸਾਰਾ ਕੁਛ ਉਹ ਦੇਖ ਕੇ ਉਹਨਾਂ ਦੀ ਬਿਰਤੀ ਹੀ ਉੱਦਾਂ ਦੀ ਬਣੀ ਹੋਈ ਹੁੰਦੀ ਆ। 10-10, 12-12 ਸਾਲਾਂ ਦੇ, ਚਾਹੇ 13 ਸਾਲਾਂ ਦੇ ਬੱਚਿਆਂ ਨੂੰ ਸਾਰਾ ਕੁਛ ਹੀ ਪਤਾ ਹੁੰਦਾ ਵਾ, ਜਿਹੜਾ ਕਿ ਆਪਣੇ ਬੱਚੇ ਜਿਹੜੇ ਪੰਜਾਬ ਦੇ ਆ, ਆਪਣੇ ਬੱਚਿਆਂ ਨੂੰ ਇਹੋ ਜਿਹਾ ਕੁਛ ਨਹੀਂ ਪਤਾ ਹੁੰਦਾ, ਕਿਉਂਕਿ ਆਪਣੇ ਘਰਾਂ ਦੇ ਵਿੱਚ ਸੰਗ ਸ਼ਰਮ ਹੁੰਦੀ ਆ। ਇਹਨਾਂ ਜਿਹੜੇ ਭਈਆਂ ਦੇ ਲੋਕਾਂ ਦੇ ਜਿਹੜੇ ਬੱਚੇ ਆ ਨਾ, ਉਹ ਇਹਨਾਂ ਚੀਜ਼ਾਂ ਨੂੰ ਪਹਿਲਾਂ ਹੀ ਪੱਕੇ ਪੀਠੇ ਹੁੰਦੇ ਆ, ਉਹਨਾਂ ਨੂੰ ਸਾਰੀ ਨੌਲੇਜ ਹੁੰਦੀ ਆ। ਦੇਖਿਓ ਤੁਸੀਂ ਕਿਤੇ ਜਿਹੜਾ ਕੋਈ ਜਾਣਦਾ ਨਾ ਕਿਸੇ ਨੂੰ, ਉਹਨਾਂ ਦਾ ਫੋਨ ਨੰਬਰ ਦੇਖਿਓ, ਚਾਹੇ ਫੋਨ ਉਹਨਾਂ ਦਾ ਚੈੱਕ ਕਰਕੇ ਦੇਖਿਓ ਕਿ ਉਹਨਾਂ ਦੇ ਬੱਚਿਆਂ ਦੇ ਫੋਨਾਂ ਦੇ ਵਿੱਚ ਕੀ ਕੁਛ ਹੁੰਦਾ ਵਾ। ਇਸ ਚੀਜ਼ ਦਾ ਜਿਹੜਾ ਆਪਾਂ ਨੂੰ ਹੀ ਸੁਧਾਰ ਕਰਨਾ ਪੈਣਾ, ਇਸ ਚੀਜ਼ ਦਾ ਆਪਾਂ ਨੂੰ ਧਿਆਨ ਰੱਖਣਾ ਪੈਣਾ ਵਾ ਕਿ ਸਾਡੇ ਬੱਚੇ ਬਾਹਰ ਕਿਹਦੇ ਨਾਲ ਜਾ ਰਹੇ ਨੇ, ਸਾਡੇ ਬੱਚੇ ਕੀ ਸਰਵਾਈਵ ਕਰ ਰਹੇ ਆ, ਕੋਈ ਇਹੋ ਜਿਹਾ ਤਾਂ ਨਹੀਂ ਬੰਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਕਿ ਉਹਨਾਂ ਨੂੰ ਗਲਤ ਰਸਤੇ ਲੈ ਕੇ ਜਾ ਰਿਹਾ ਵਾ। ਕਿਉਂਕਿ ਦੂਜੀ ਗੱਲ ਆ ਵੀ ਆਪਾਂ ਨੂੰ ਇੱਥੇ ਆਪਣੇ ਬੱਚਿਆਂ ਨੂੰ ਥੋੜ੍ਹੀ ਜਿਹੀ ਨੌਲੇਜ ਦੇਣੀ ਵੀ ਬਣਦੀ ਆ, ਕਿਉਂਕਿ ਆਪਣੀ ਇੱਕ ਸੰਗ ਸ਼ਰਮ ਆਪਾਂ ਬੱਚੇ ਦੇ ਕੋਲ ਰੱਖਦੇ ਆ, ਉਹ ਥੋੜ੍ਹਾ ਜਿਹਾ ਆਪਾਂ ਨੂੰ ਬੱਚਿਆਂ ਨੂੰ ਨੌਲੇਜ ਦੇ ਵਿੱਚ ਬਦਲਣਾ ਚਾਹੀਦਾ ਕਿ ਹਾਂ, ਤੁਹਾਡਾ ਗੁੱਡ ਟੱਚ ਚਾਹੇ ਬੈਡ ਟੱਚ, ਜਿਵੇਂ ਸਕੂਲਾਂ ਦੇ ਵਿੱਚ ਤਾਂ ਦੱਸਦੇ ਹੀ ਦੱਸਦੇ ਆ, ਘਰੇ ਵੀ ਆਪਾਂ ਆਪਣੇ ਬੱਚਿਆਂ ਨਾਲ ਥੋੜ੍ਹੀ ਜਿਹੀ ਖੁੱਲ੍ਹ ਕੇ ਗੱਲ ਕਰੀਏ, ਚਾਹੇ ਉਹ ਬੱਚੀਆਂ ਨੇ, ਚਾਹੇ ਉਹ ਬੱਚੇ ਨੇ, ਬੇਟੇ ਨੇ, ਉਹਨਾਂ ਨੂੰ ਆਪਾਂ ਨੂੰ ਇਹ ਸਮਝਾਉਣਾ ਚਾਹੀਦਾ ਕਿ ਤੁਹਾਨੂੰ ਕੋਈ ਇੱਦਾਂ ਗੁੱਡ ਟੱਚ ਦਾ ਫਰਕ ਦੱਸਣਾ ਚਾਹੀਦਾ, ਬੈਡ ਟੱਚ ਦਾ ਜਿਹੜਾ ਫਰਕ ਦੱਸਣਾ ਚਾਹੀਦਾ। ਜਿਵੇਂ ਕਿ ਉਹ ਬੱਚੇ ਨੂੰ ਚਾਕਲੇਟ ਕੁਰਕਰਿਆਂ ਦੇ ਲਾਲਚ ਦੇ ਵਿੱਚ ਲੈ ਗਿਆ, ਇਹੋ ਜਿਹੀਆਂ ਗੱਲਾਂ ਆਪਾਂ ਆਪਣੇ ਬੱਚਿਆਂ ਨੂੰ ਸਮਝਾਈਏ। ਉਹਨਾਂ ਦਾ ਆਪਾਂ ਦੁੱਖ ਤਾਂ ਦੂਰ ਨਹੀਂ ਕਰ ਸਕਦੇ ਹੈਗੇ, ਜਿੰਨਾ ਉਸ ਮਾਂ ਨੂੰ ਦੁੱਖ ਆ, ਜਿਵੇਂ ਪੋਰਾ ਜਿੰਨਾ ਜਵਾਕ ਆ, ਵੇਖ ਕੇ ਨਾ ਧੁੰਤ ਨਹੀਂ ਆਉਂਦੀ। ਹੁਣ ਵੀ ਆ ਰੌਂਗਟੇ ਖੜ੍ਹੇ ਹੋ ਗਏ ਵੀ ਉਸ ਬੱਚੇ ਦੇ ਨਾਲ ਉਸ ਦਰਿੰਦੇ ਨੇ ਕਿੱਡੀ ਦਰਿੰਦਗੀ ਕੀਤੀ ਆ, ਕਿਉਂਕਿ ਬੰਦਾ ਉਹ ਕਹਿਣ ਦੇ ਲਾਇਕ ਨਹੀਂ ਹੈਗਾ, ਉਹ ਜਾਨਵਰ ਵੀ ਕਹਿਣ ਦੇ ਲਾਇਕ ਨਹੀਂ ਹੈ। ਜੇ ਜਾਨਵਰ ਵੀ ਜਿਹੜਾ ਨਾ ਉਹ ਕਿਸੇ ਤੇ ਥੋੜ੍ਹਾ ਜਿਹਾ ਤਰਸ ਕਰ ਜਾਂਦਾ, ਜਿੰਨੀ ਉਹਨੇ ਹੈਵਾਨੀਅਤ ਉਸ ਬੱਚੇ ਦੇ ਨਾਲ ਵਿਖਾਈ ਹੈ ਨਾ, ਦੇਖੀ ਨਹੀਂ ਜਾਂਦੀ, ਰੂਹ ਕੰਬ ਜਾਂਦੀ ਆ। ਪਰ ਇੱਥੇ ਵੀ ਅਜੇ ਵੀ ਕੇਸ ਲੜੇ ਜਾ ਰਹੇ ਆ। ਇਹ ਦੇਖੋ, ਅਜੇ ਵੀ ਉਹਦਾ ਨਾ ਮਾਮਲਾ ਉੱਥੇ ਲੈ ਕੇ ਗਏ ਜੀ, ਰਿਪੋਰਟ ਕੀਤੀ ਆ, ਕੇਸ ਚੱਲਦਾ। ਜਿਹੜਾ ਇਹ ਵਕੀਲ ਆ ਇੱਧਰ ਬੱਚੇ ਵਾਲੀ ਸਾਈਡ ਤੋਂ, ਉਹਨੇ ਕਿਹਾ ਮੈਂ ਫ੍ਰੀ ਕੇਸ ਲੜੂੰਗਾ।
ਪਰ ਕੇਸ ਲੜਨਾ ਹੀ ਕਿਉਂ ਆ? ਇਹੋ ਜਿਹੇ ਬੰਦੇ ਨੂੰ ਸ਼ਰੇਆਮ ਤੁਸੀਂ ਉਹਨੂੰ ਫਾਂਸੀ ਦਿਓ, ਚਾਹੇ ਉਹਨੂੰ ਗੋਲੀ ਮਾਰੋ, ਖਤਮ ਕਰੋ ਇਹੋ ਜਿਹੇ ਗੰਦ ਨੂੰ ਸਮਾਜ ਦੇ ਵਿੱਚੋਂ, ਤੇ ਆਪੇ ਜਿਹੜੇ ਬੱਚੇ ਆ ਉਹ ਸੁਰੱਖਿਅਤ ਰਹਿਣ। ਕਿਉਂਕਿ ਜੇ ਇਦਾਂ ਦਾ ਅਸੀਂ ਮੁੱਦਾ ਚੱਕਾਂਗੇ ਨਾ, ਇਦਾਂ ਦਾ ਸਰਕਾਰ ਸਾਡੀ ਕੋਈ ਮੁੱਦਾ ਚੱਕੂਗੀ, ਤੇ ਫਿਰ ਇਹੋ ਜਿਹੇ ਜਿਹੜੇ ਕ੍ਰਾਈਮ ਹੁੰਦੇ ਆ, ਉਹ ਕਦੇ ਨਹੀਂ ਹੋਣਗੇ। ਤਾਂ ਹੀ ਬਾਹਰਲੇ ਦੇਸ਼ਾਂ 'ਚ, ਜਿਵੇਂ ਅਰਬ ਕੰਟਰੀਆਂ ਦੇ ਵਿੱਚ ਇਹੋ ਜਿਹੇ ਕੋਈ ਵੀ ਤੁਸੀਂ ਦੇਖੋਗੇ ਬਹੁਤ ਘੱਟ ਕੇਸ ਹੁੰਦੇ ਆ। ਜੇ ਕਿਸੇ ਨੇ ਕੋਈ ਇਹੋ ਜਿਹਾ ਕੇਸ ਕੀਤਾ ਵਾ ਤੇ ਉਹਦੀ ਸਜ਼ਾ ਜਿਹੜੀ ਆਮ ਹੀ ਤੁਹਾਨੂੰ ਪਤਾ ਵਾ ਵੀ ਚੁਰਾਹੇ ਦੇ ਵਿੱਚ ਉਹਨੂੰ ਬੰਦੇ ਨੂੰ ਫਾਂਸੀ ਦਿੱਤੀ ਜਾਂਦੀ ਹੈ, ਤਾਂ ਕਿ ਇਸ ਫਾਂਸੀ ਨੂੰ ਦੇਖ ਕੇ ਅੱਗੇ ਹੋਰ ਕੋਈ ਇਹ ਸੋਚੇ ਨਾ ਇਸ ਕੰਮ ਬਾਰੇ। ਕਿ ਆਪਣੇ ਇੰਡੀਆ 'ਚ, ਆਪਣੇ ਪੰਜਾਬ ਦੇ ਵਿੱਚ ਇੱਕ ਅੱਧਾ ਕੇਸ ਇਦਾਂ ਦਾ ਹੋ ਗਿਆ ਨਾ, ਤੇ ਆਪਣਾ ਜਿਹੜੇ ਇਹ ਗੁਨਾਹ ਹੋ ਰਹੇ ਨਾ, ਉਹ ਬੰਦ ਹੋ ਸਕਦੇ। ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਜਦੋਂ ਕੋਈ ਇਹੋ ਜਿਹੀ ਹਰਕਤ ਕਰਦਾ ਸੀ, ਜਿਹੜਾ ਕੋਈ ਬਹੁਤ ਵੱਡਾ ਗੁਨਾਹ ਕਰਦਾ ਸੀ ਨਾ, ਉਹਨੂੰ ਕੋਈ ਸਜ਼ਾ ਨਹੀਂ ਦਿੱਤੀ ਜਾਂਦੀ ਸੀ। ਉਹਨੂੰ ਉਹ ਪਿੰਡ ਵਾਲੇ ਇੱਕ ਤਾਂ ਪਿੰਡ ਚੋਂ ਬਾਹਰ ਕੱਢ ਦਿੰਦੇ, ਦੂਜੇ ਉਹਨੂੰ ਵੱਟੇ ਮਾਰ-ਮਾਰ ਕੇ ਮਾਰ ਦਿੰਦੇ ਹੁੰਦੇ ਸੀਗੇ। ਉਸ ਚੀਜ਼ ਦੀ ਸਜ਼ਾ ਦੇਖ ਕੇ ਦੂਸਰੇ ਬੰਦੇ ਦੀ ਰੂਹ ਕੰਬ ਜਾਂਦੀ ਸੀ ਵੀ ਮੈਂ ਤਾਂ ਕਦੇ ਭੁੱਲ ਕੇ ਇਹੋ ਜਿਹੀ ਗਲਤੀ ਨਹੀਂ ਕਰੂੰਗਾ। ਜੇ ਇਹੋ ਜਿਹਾ ਇੰਡੀਆ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਇਹੋ ਜਿਹਾ ਲਾਗੂ ਹੋ ਜੇ, ਤੇ ਤੁਸੀਂ ਇਹ ਦੇਖਿਓ ਵੀ ਕ੍ਰਾਈਮ ਜਿਹੜੇ ਆ ਉਹ ਅੱਧੇ ਖਤਮ ਹੋ ਜਾਣਗੇ। ਇਹ ਤੇ ਚਲੋ ਜਿਹੜੀਆਂ ਵਾ ਗੱਲਾਂ ਸਾਹਮਣੇ ਆ ਰਹੀਆਂ ਵਾ, ਜਿਹੜੀਆਂ ਖਬਰਾਂ ਬਣ ਰਹੀਆਂ, ਜਿਹੜਾ ਅੰਦਰ ਹੀ ਘਰਾਂ ਦੇ ਵਿੱਚ ਸ਼ੋਸ਼ਣ ਹੋ ਰਿਹਾ, ਬੱਚਿਆਂ ਦੇ ਨਾਲ ਹੋ ਰਿਹਾ, ਜਨਾਨੀਆਂ ਦੇ ਨਾਲ ਹੋ ਰਿਹਾ, ਉਹਨਾਂ ਦੇ ਤਸ਼ੱਦਦ ਹੋ ਰਹੇ ਨੇ, ਉਹਨਾਂ ਨੂੰ ਤੇਲ ਪਾ ਕੇ ਅੱਗ ਲਾ ਕੇ ਸਾੜ ਦਿੱਤਾ ਜਾਂਦਾ ਵਾ। ਇਹੋ ਜਿਹੇ ਸਮਾਜ ਦੇ ਵਿੱਚ ਕਿੰਨਾ ਕੁਝ ਹੋ ਰਿਹਾ ਵਾ। ਇਹ ਜਿਹੜਾ ਸਾਰਾ ਕੁਝ ਖਤਮ ਤਾਂ ਹੋ ਸਕਦਾ ਜੇ ਕਿਸੇ ਨੇ ਦਾਜ ਦੇ ਵਾਸਤੇ ਕਿਸੇ ਧੀ ਦੀ ਬਲੀ ਚਾੜ੍ਹੀ ਆ ਨਾ, ਉਹਨੂੰ ਚੁਰਾਹੇ ਦੇ ਵਿੱਚ ਲਿਆ ਕੇ ਗੋਲੀ ਮਾਰੋ। ਜੇ ਕਿਸੇ ਨੇ ਕਿਸੇ ਦੀ ਧੀ ਦੀ ਪੱਤ ਲੁੱਟੀ ਆ ਨਾ, ਉਹਨੂੰ ਉਸੇ ਤਰ੍ਹਾਂ ਹੀ ਉੱਥੇ ਲਿਆ ਕੇ ਚੁਰਾਹੇ ਦੇ ਵਿੱਚ ਪਹਿਲਾਂ ਉਹਨੂੰ ਨੰਗਾ ਕਰੋ ਤੇ ਫਿਰ ਉਹਨੂੰ ਮਾਰੋ ਛਿੱਤਰ ਤੇ ਫਿਰ ਉਹਨੂੰ ਮਾਰੋ ਗੋਲੀ, ਤੇ ਫਿਰ ਵੇਖਿਓ, ਦੇਖੋ ਇਹੋ ਜਿਹਾ ਖਤਮ ਹੁੰਦਾ ਕਿ ਨਹੀਂ ਹੁੰਦਾ। ਜਦੋਂ ਇੱਕ ਜਣਾ ਤਾਂ ਮੁੱਦਾ ਚੁੱਕਦਾ, ਹੁਣ ਤੁਸੀਂ ਦੇਖਿਆ ਵਾ ਵੀ ਸੋਸ਼ਲ ਮੀਡੀਆ ਤੇ ਬਹੁਤ ਇਹ ਮੁੱਦਾ ਚੁੱਕਿਆ ਹੈ ਵੀ ਭਈਆਂ ਨੂੰ ਆਪਾਂ ਐਂ ਕੱਢਣਾ ਵਾ, ਚਾਹੇ ਕੋਈ ਸਮਾਜ ਦੇ ਵਾਸਤੇ ਕੁਝ ਵੀ ਕਰਨ ਲੱਗਦਾ ਨਾ, ਉਹਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ, ਕਿਉਂਕਿ ਇੱਕ ਜਣਾ ਜੇ ਉਹਨੂੰ ਸਜ਼ਾ ਦਿਵਾਉਣ ਵੱਲ ਚੱਲਦਾ ਨਾ, ਚਾਰ ਜਣੇ ਉਹਨੂੰ ਬਚਾਉਣ ਵਾਲੇ ਹੁੰਦੇ ਵੋਟਾਂ ਪਿੱਛੇ। ਇਹ ਸਿਰਫ ਜਿਹੜੇ ਲੀਡਰ ਆ ਨਾ, ਇਹ ਆਪਦੀਆਂ ਰੋਟੀਆਂ ਸੇਕਦੇ ਨੇ। ਉਹ ਜਿਵੇਂ ਤੁਸੀਂ ਆਮ ਦੇਖਿਆ ਹੋਊਗਾ ਵੀ ਵੱਡੇ ਵੱਡੇ ਜ਼ਿਮੀਂਦਾਰ ਆ, ਉਹਨਾਂ ਦੇ ਘਰੇ ਕੰਮ ਵਾਲੀਆਂ ਲੱਗੀਆਂ ਹੁੰਦੀਆਂ ਵਿਚਾਰੀਆਂ, ਉਹਨਾਂ ਦੀ ਕੁੜੀਆਂ ਦੇ ਨਾਲ ਕਈ ਕੁਛ ਉਹ ਕਰਦੇ ਨੇ ਤੇ ਮੁੜ ਕੇ ਪੈਸਾ ਦੇ ਕੇ ਉਹ ਕੇਸ ਨੂੰ ਰਫਾ ਦਫਾ ਕਰ ਦਿੰਦੇ ਨੇ, ਚਾਹੇ ਉਹ ਥਾਣੇ ਦੇ ਵਿੱਚ ਜ਼ਿਆਦਾ ਪੈਸਾ ਚਾੜ੍ਹ ਦਿੰਦੇ ਨੇ। ਉਹ ਜਿਹੜੇ ਥਾਣੇ ਵਾਲੇ ਨੇ, ਜਿਹੜੇ ਪੁਲਿਸ ਵਾਲੇ ਪੈਸੇ ਲੈਂਦੇ ਨੇ, ਉਹ ਇੱਕ ਵਾਰੀ ਪੈਸੇ ਫੜਨ ਲੱਗੇ ਸੋਚਿਆ ਕਰੋ ਕਿ ਅੱਜ ਇਹ ਗਰੀਬ ਦੀ ਧੀ ਨਾਲ ਹੋਇਆ, ਕੱਲ੍ਹ ਨੂੰ ਇਹ ਜਿਹੜਾ ਹੈਵਾਨੀਅਤ ਜਿਹੜੀ ਇਹਨੇ ਇਸ ਕੁੜੀ ਦੇ ਨਾਲ ਕੀਤੀ ਆ, ਇਹ ਬੰਦਾ ਇਹ ਜਾਨਵਰ ਬਣ ਚੁੱਕਾ, ਕੱਲ੍ਹ ਨੂੰ ਹੋ ਸਕਦਾ ਉਹ ਸਾਡੇ ਬੱਚਿਆਂ ਦੇ ਨਾਲ ਨਾ ਇਦਾਂ ਕਰੇ। ਇਸ ਕਰਕੇ ਉਸ ਬੰਦੇ ਨੂੰ ਸਜ਼ਾ ਦੇਣੀ ਚਾਹੀਦੀ ਆ। ਇੱਥੇ ਆਪਾਂ ਸਿਰਫ ਇਹ ਰੋ ਪਿੱਟ ਹੀ ਸਕਦੇ ਹਾਂ। ਜਿਹੜਾ ਇਹ ਅਸਰ ਕਰਨਾ ਵਾ ਨਾ, ਜਿਹੜਾ ਸਮਾਜ ਨੂੰ ਸੁਧਾਰਨਾ ਨਾ, ਬਹੁਤ ਔਖਾ ਵਾ, ਕਿਉਂਕਿ ਜੇ ਇੱਕ ਜਣਾ ਚੱਲੂਗਾ ਨਾ ਸਿੱਧੇ ਰਸਤੇ ਨੂੰ, ਉਹਦੀ ਜਿਵੇਂ ਤੁਹਾਨੂੰ ਆਪਾਂ ਦੱਸਿਆ ਲੱਤਾਂ ਖਿੱਚਣ ਵਾਲੇ ਚਾਰ ਜਣੇ ਪਹਿਲਾਂ ਇਕੱਠੇ ਹੁੰਦੇ ਆ ਵੀ ਨਹੀਂ ਨਹੀਂ ਯਾਰ, ਚਲੋ ਮਾਫ ਕਰ ਦਿਓ, ਮਾਫ। ਪਤਾ ਨਹੀਂ ਉਹ ਕਿਹੋ ਜਿਹੀ ਬਿਰਤੀ ਵਾਲੇ ਲੋਕ ਹੁੰਦੇ ਨੇ ਵੀ ਜੋ ਇਹੋ ਜਿਹੇ ਜਾਨਵਰਾਂ ਨੂੰ ਕਹਿ ਦਿੰਦੇ ਨੇ ਮਾਫ ਕਰ ਦਿਓ, ਚਾਹੇ ਇਹਨਾਂ ਦੀ ਸਜ਼ਾ ਘਟਾ ਦਿੰਦੇ ਨੇ, ਚਾਹੇ ਇਹਨਾਂ ਨੂੰ ਰਿਹਾਅ ਕਰਾ ਦਿੰਦੇ ਨੇ। ਕਿੱਦਾਂ ਦੀ ਬਿਰਤੀ ਦੇ ਉਹ ਲੋਕ ਹੋਣ। ਉਹ ਇਹਨਾਂ ਬੰਦਿਆਂ ਦੀ ਉਹ ਗਲਤੀ ਨਹੀਂ ਹੁੰਦੀ।
ਉਹਨਾਂ ਬੰਦਿਆਂ ਦੀ ਗਲਤੀ ਹੁੰਦੀ ਹੈ ਜਿਹੜੇ ਇਹਨਾਂ ਨੂੰ ਇਹੋ ਜਿਹੇ ਸਮਾਜ ਦੇ ਵਿੱਚ ਲੈ ਕੇ ਆਉਂਦੇ ਨੇ। ਬਾਕੀ ਆਪ ਤੁਸੀਂ ਸੋਸ਼ਲ ਮੀਡੀਆ ਤੇ ਵੇਖਿਆ ਵੀ ਲੋਕ ਬਹੁਤ ਬੋਲਦੇ ਪਏ ਨੇ ਕਿ ਉਸ ਬੰਦੇ ਨੂੰ ਵਕੀਲ ਨਹੀਂ ਮਿਲਣਾ ਚਾਹੀਦਾ ਸੀਗਾ, ਕਿਉਂਕਿ ਉਹ ਕੇਸ ਹੀ ਨਹੀਂ ਕੋਈ ਬਣਦਾ ਸੀਗਾ। ਤੇ ਬਾਕੀ ਇੱਥੇ ਮੈਂ ਨਾ ਹੱਥ ਜੋੜ ਕੇ ਉਹਨਾਂ ਵਕੀਲ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਆ ਕਿ ਤੁਸੀਂ ਜਿਹੜੀ ਆ ਇਹ ਸੱਚ ਤੇ ਲੜਾਈ ਲੜਿਆ ਕਰੋ। ਜਿਵੇਂ ਕਿ ਕਈ ਬਲਾਤਕਾਰ ਦੇ ਕੇਸ ਹੋ ਗਏ, ਚਾਹੇ ਕਿਸੇ ਨੂੰ ਦਾਜ ਦੀ ਬਲੀ ਚਾੜ੍ਹਿਆ ਗਿਆ ਵਾ, ਤੇ ਫਿਰ ਇਹ ਵਕੀਲ ਕੀ ਕਰਦੇ, ਜਿਹੜੇ ਵਿਰੋਧੀ ਪਾਰਟੀ ਦੇ ਹੁੰਦੇ ਆ, ਇਹ ਝੂਠ ਤੂਫਾਨ ਇਕੱਠਾ ਕਰਕੇ, ਚਾਹੇ ਇਹ ਨਕਲੀ ਕਾਗਜ਼ ਬਣਾ ਕੇ, ਸਾਰਾ ਕੁਝ ਕਰਕੇ ਉੱਥੇ ਇਹੋ ਜਿਹੇ ਜਿਹੜੇ ਸਬੂਤ ਪੇਸ਼ ਕਰ ਦਿੰਦੇ ਆ ਕਿ ਉਹ ਜਿਹੜਾ ਜਾਨਵਰ ਬੰਦਾ ਹੁੰਦਾ ਨਾ, ਉਹ ਰਿਹਾਅ ਹੋ ਜਾਂਦਾ ਵਾ। ਸਿਰਫ ਇੱਕ ਥੋੜੇ ਜਿਹੇ ਪੈਸਿਆਂ ਪਿੱਛੇ ਤੁਸੀਂ ਕਿਉਂ ਖੇਡਦੇ ਪਏ ਹੋ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ? ਸੋ ਥੋੜਾ ਜਿਹਾ ਇਹੋ ਜਿਹਾ ਸੋਚੋ ਕਿ ਜਿਹਨੇ ਇਹੋ ਜਿਹਾ ਕ੍ਰਾਈਮ ਕੀਤਾ ਨਾ, ਕੋਈ ਵੀ ਵਕੀਲ ਉਹਦਾ ਕੇਸ ਫੜੋ ਹੀ ਨਾ, ਉਹਨੂੰ ਸਿੱਧੀ ਸਜ਼ਾ ਸੁਣਾਓ ਤੁਸੀਂ। ਕੋਈ ਕੇਸ ਫੜਨ ਦੀ ਲੋੜ ਹੀ ਨਹੀਂ ਇਹੋ ਜਿਹੇ ਬੰਦੇ ਦੀ। ਹੋਰ ਬਥੇਰੇ ਝਗੜੇ ਹੈਗੇ ਨੇ, ਉਹਨਾਂ ਤੇ ਤੁਸੀਂ ਕੇਸ ਲੜ ਸਕਦੇ ਹੋ, ਪਰ ਇਸ ਚੀਜ਼ ਤੇ ਜਿਹੜਾ ਵਾ ਉਹ ਕਦੇ ਵੀ ਕੋਈ ਵਕੀਲ ਆ ਜਿਹੜਾ ਉਹ ਕੇਸ ਨਾ ਫੜਿਆ ਕਰੋ। ਹਾਂ, ਉਸ ਬੰਦੇ ਨੂੰ ਸਜ਼ਾ ਦਿਵਾਉਣ ਦਾ ਜ਼ਰੂਰ ਕੇਸ ਫੜਿਆ ਕਰੋ ਕਿ ਜੇ ਇਸ ਬੰਦੇ ਨੇ ਸਮਾਜ ਦੇ ਵਿੱਚ ਗੰਦ ਪਾਇਆ ਨਾ, ਤੇ ਇਹਨੂੰ ਇਹਦੀ ਸਜ਼ਾ ਮਿਲਣੀ ਚਾਹੀਦੀ। ਬਾਕੀ ਇਸ ਬੰਦੇ ਨੇ ਉਸ ਬੱਚੇ ਦੇ ਨਾਲ ਜੋ ਧੱਕਾ ਕੀਤਾ ਨਾ, ਤੇ ਰੱਬ ਇਹਦੀ ਸਜ਼ਾ ਇਹਨੂੰ ਜ਼ਰੂਰ ਦਊਗਾ, ਕਿਉਂਕਿ ਜਦੋਂ ਇਹਨੂੰ ਸਜ਼ਾ ਹੋ ਗਈ ਨਾ, ਇਹੀ ਕੁਛ ਜੋ ਇਹਨੇ ਬੱਚੇ ਦੇ ਨਾਲ ਬਾਹਰ ਕੀਤਾ ਵਾ, ਇਹੀ ਕੁਛ ਇਹਦੇ ਨਾਲ ਜੇਲ੍ਹ 'ਚ ਜਾ ਕੇ ਕੈਦੀਆਂ ਨੇ ਕਰਨਾ। ਇਹ ਤੁਸੀਂ ਯਾਦ ਰੱਖਿਓ, ਗਰੰਟੀ ਹੈ ਮੇਰੀ ਵੀ ਇਹਦੇ ਨਾਲ ਇਹ ਸਾਰਾ ਕੁਛ ਹੋਊਗਾ, ਕਿਉਂਕਿ ਇਸ ਚੀਜ਼ ਦੀ ਮੈਨੂੰ ਨੌਲੇਜ ਆ। ਜਿਹਨੂੰ ਨਹੀਂ ਨੌਲੇਜ, ਉਹ ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਇਹੋ ਜਿਹੇ ਦਰਿੰਦੇ ਕੈਦੀਆਂ ਦੇ ਨਾਲ ਕੀ ਕੁਛ ਹੁੰਦਾ ਜੇਲ੍ਹ 'ਚ, ਇਹ ਸਾਰਾ ਕੁਝ ਤੁਸੀਂ ਸਰਚ ਕਰ ਸਕਦੇ ਹੋ। ਇਹੀ ਕੁਛ ਇਹਦੇ ਨਾਲ ਹੋਣਾ, ਕਿਉਂਕਿ ਜੈਸੀ ਕਰਨੀ ਵੈਸੀ ਭਰਨੀ ਹੁੰਦੀ ਆ। ਇਹੀ ਉਹੀ ਕੁੱਤੇ ਦੀ ਮੌਤ ਉੱਥੇ ਜਾ ਕੇ ਮਰੂਗਾ ਇਹ। ਬਾਕੀ ਤੁਸੀਂ ਮੇਰੀਆਂ ਗੱਲਾਂ ਨਾਲ ਕਿੰਨਾ ਕੁ ਸਹਿਮਤ ਹੋ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇੱਥੇ ਵੀ ਬੜੇ ਸਿਆਣੇ ਆ ਜਾਣੇ ਨੇ ਜਿਨ੍ਹਾਂ ਨੇ ਕਮੈਂਟ ਥੱਲੇ ਚੇਪਣੇ ਨੇ ਕਿ ਤੂੰ ਘਰੇ ਬੈਠੇ ਗੱਲਾਂ ਕਰੀ ਜਾਂਦੀ ਹੈ ਜਾਂ ਕੁਛ। ਹਾਂ, ਮੈਨੂੰ ਰੋਸ ਸੀਗਾ, ਮੈਨੂੰ ਗੁੱਸਾ ਸੀਗਾ, ਮੈਂ ਵੀ ਬੱਚਿਆਂ ਵਾਲੀ ਹਾਂ, ਮੈਨੂੰ ਬਹੁਤ ਦਰਦ ਆਇਆ ਇਹ ਚੀਜ਼ ਦੇਖ ਕੇ। ਸੋ ਆਪਣੀ ਜਿਹੜੀ ਮੇਰੀ ਮਨ ਦੀ ਸੀਗੀ ਗੱਲ, ਉਹ ਸਾਰੀ ਮੈਂ ਤੁਹਾਡੇ ਭੈਣ ਭਰਾਵਾਂ ਅੱਗੇ ਰੱਖਤੀ ਹੈ। ਜੇਕਰ ਤੁਸੀਂ ਸਹਿਮਤ ਹੋ ਤੇ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕਿ ਮੇਰੀ ਗੱਲਾਂ ਨਾਲ ਤੁਸੀਂ ਸਹਿਮਤ ਹੈਗੇ ਹੋ ਕਿ ਨਹੀਂ ਹੈਗੇ ਹੋ, ਤਾਂ ਕਿ ਉਸ ਬੰਦੇ ਨੂੰ ਜਿਹੜੀ ਉਹ ਕਰੜੀ ਤੋਂ ਕਰੜੀ ਕੀ, ਉਹਦੇ ਵਾਸਤੇ ਮੌਤ ਵਾਲੀ ਸਜ਼ਾ ਵੀ ਛੋਟੀ ਹੈ, ਜਿਹਨੇ ਐਡਾ ਵੱਡਾ ਗੁਨਾਹ ਕੀਤਾ ਵਾ, ਪਰ ਉਹ ਛੁੱਟਣਾ ਨਹੀਂ ਚਾਹੀਦਾ। ਜਿਵੇਂ ਕਿ ਪਹਿਲਾਂ ਛੁੱਟ ਚੁੱਕਾ ਸੀਗਾ ਨਾ, ਇਸ ਵਾਰ ਉਹ ਛੁੱਟਣਾ ਨਹੀਂ ਚਾਹੀਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਹੀ ਉਸ ਮਾਂ ਦੀ ਜਿਹੜੀ ਆਂਦਰ ਆ ਉਹ ਠਰੂਗੀ। ਉਸ ਮਾਂ ਨੂੰ ਜਿਹੜਾ ਉਹ ਬੱਚਾ ਕਦੀ ਭੁੱਲ ਤਾਂ ਨਹੀਂ ਸਕਦਾ ਹੈਗਾ, ਪਰ ਜੇ ਉਹੀ ਬੰਦਾ ਬਾਹਰ ਘੁੰਮਦਾ ਰਿਹਾ, ਜਿਵੇਂ ਕਿ ਆਮ ਕਿਸੇ ਦੀ ਧੀ ਦੀ ਜਿਹੜੀ ਇੱਜ਼ਤ ਲੁੱਟੀ ਜਾਂਦੀ ਹੈ, ਮੁੜ ਕੇ ਉਹੀ ਬੰਦੇ ਬਾਹਰ ਤੁਰੇ ਫਿਰਦੇ, ਜਦੋਂ ਮਾਂ ਪਿਓ ਦੇਖਦਾ ਨਾ, ਉਹਨਾਂ ਦਾ ਖੜੇ ਖਲੋਤਿਆਂ ਮਰਨ ਹੋ ਜਾਂਦਾ। ਸੋ ਇਸ ਕਰਕੇ ਤੁਸੀਂ ਜ਼ਿਆਦਾ ਜ਼ਿਆਦਾ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਸ ਬੰਦੇ ਨੂੰ ਸਜ਼ਾ ਮਿਲ ਸਕੇ। ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।